Vlog 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਫੇਰ ਬਿਆਸ ਦਰਿਆ ਤੇ ਆਏ ਹਾਂ ਤੇ ਅੱਜ ਤੁਹਾਨੂੰ ਅਸੀਂ ਜੋ ਇਸ ਪਾਣੀ ਦੀ ਕੰਡੀਸ਼ਨ ਆ ਉਹ ਤੁਹਾਨੂੰ ਦਿਖਾਉਂਦੇ ਹਾਂ ਕਿ ਕੱਲ੍ਹ ਜਿਹੜਾ ਪਾਣੀ ਸੀਗਾ ਉਹ ਜਿਹੜੀ ਢਿੱਗ ਸਾਹਮਣੇ ਦਿਖ ਰਹੀ ਆ ਉਹ ਤੋਂ ਨੀਵਾਂ ਸੀ, ਪਰ ਅੱਜ ਜਿਹੜਾ ਉਹ ਅੱਜ ਜਿਹੜਾ ਪਾਣੀ ਆ ਜਿਹੜਾ ਉਹ ਤੋਂ ਕਾਫੀ ਜਿਹੜਾ ਉੱਤਾਂ ਆ ਗਿਆ ਵਾ ਤੇ ਪਾਣੀ ਦੀ ਜਿਹੜੀ ਰਫਤਾਰ ਆ ਉਹ ਕਾਫੀ ਤੇਜ਼ ਵਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਦਰਿਆ ਦੀ ਤਸਵੀਰ ਦਿਖਾਉਣ। ਦੇਖੋ ਕਿੰਨਾ ਤੇਜ਼ ਜਿਹੜਾ ਉਹ ਪਾਣੀ ਦਾ ਵਹਾਅ ਵਾ ਤੇ ਕੱਲ੍ਹ ਦੇ ਨਾਲੋਂ ਜਿਹੜਾ ਪਾਣੀ ਜਿਹੜਾ ਉਹ ਵਧਿਆ ਵਾ, ਪਰ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਹੀ ਆ, ਘਬਰਾਉਣ ਦੀ ਕੋਈ ਲੋੜ ਨਹੀਂ ਆ। ਦੇਖੋ ਤਸਵੀਰਾਂ ਦੀ ਜ਼ਬਾਨੀ ਤੇ ਕਿਵੇਂ ਜਿਹੜਾ ਉਹ ਪਾਣੀ ਜਿਹੜਾ ਬੜੀ ਸਪੀਡ ਨਾਲ ਇਸ ਦਰਿਆ ਦੇ ਵਿੱਚ ਵਗ ਰਿਹਾ ਵਾ ਤੇ ਦਰਿਆ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵੀ ਰੁੜ ਰੁੜ ਕੇ ਆ ਰਹੀਆਂ, ਜਿਵੇਂ ਲੱਕੜਾਂ ਤੇ ਹੋਰ ਛੋਟੀ ਛੋਟੀ ਚੀਜ਼ਾਂ ਵਾ ਜੋ ਚੱਲ ਰਹੀਆਂ। ਦੇਖੋ ਇਹ ਜਿਹੜਾ ਪਾਣੀ ਕਾਫੀ ਜਿਹੜਾ ਉੱਪਰ ਆ ਗਿਆ ਵਾ। ਇਹ ਜਿਹੜਾ ਪਾਣੀ ਪਹਿਲਾਂ ਨੀਵਾਂ ਸੀ ਤੇ ਅੱਗੇ ਨੂੰ ਉੱਚਾ ਹੋ ਗਿਆ ਵਾ। ਇਹ ਜਿਹੜੀ ਅਸੀਂ ਕੱਲ੍ਹ ਵੀਡੀਓ ਬਣਾਈ ਸੀ ਉਹ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਕਿਤੇ ਰਾਤ ਜਿਹੜਾ ਪਾਣੀ ਆ, ਜਿਹੜੇ ਪੱਥਰ ਜਿਹੜੇ ਦਿਖ ਰਹੇ ਆ, ਇਹਨਾਂ ਦੇ ਉੱਪਰੋਂ ਹੋ ਕੇ ਜਿਹੜਾ ਉਹ ਵਾਪਸ ਗਿਆ ਵਾ ਤੇ ਹੋ ਸਕਦਾ ਕਿ ਰਾਤ ਜਿਹੜਾ ਪਾਣੀ ਦਾ ਪੱਧਰ ਜਿਹੜਾ ਇਹ ਤੋਂ ਵੀ ਵੱਧ ਗਿਆ ਹੋਵੇ। ਦੇਖੋ ਲਾਈਵ ਪਾਣੀ ਦੀ ਸਪੀਡ ਜਿਹੜੀ ਆ ਬਹੁਤ ਜ਼ਿਆਦਾ ਤੇ ਪਾਣੀ ਦਾ ਪੱਧਰ ਵੀ ਅੱਗੇ ਨਾਲੋਂ ਵੱਧ ਰਿਹਾ ਵਾ, ਪਰ ਇੰਨਾ ਵੀ ਨਹੀਂ ਕਿ ਖਤਰਾ ਖਤਰੇ ਵਾਲੀ ਕੋਈ ਗੱਲ ਨਹੀਂ ਆ।
ਇੱਧਰ ਆ ਮੰਮੀ, ਇੱਧਰ ਆ ਤੂੰ, ਹੈ ਨੀ ਸਾਫ਼ ਜਗ੍ਹਾ ਵਾ। ਮੰਮੀ ਦਾ
ਸੋ ਇਹ ਸੀ ਤੁਹਾਨੂੰ ਅਸੀਂ ਦਰਿਆ ਦੀ ਜਿਹੜਾ ਦ੍ਰਿਸ਼ ਦਿਖਾਇਆ ਵਾ ਤੇ ਘਬਰਾਉਣ ਵਾਲੀ ਕੋਈ ਲੋੜ ਨਹੀਂ ਆ। ਤੇ ਵੇਖੋ ਪਾਣੀ ਦਾ ਵਹਾਅ ਬੜਾ ਤੇਜ਼ ਆ, ਪਾਣੀ ਬਹੁਤ ਤੇਜ਼ ਚੱਲ ਰਿਹਾ। ਇਹ ਹੈ ਸਾਈਡ ਦੁਸਹਿਰਾ ਪੱਤਨ ਵਾਲੀ ਤੇ ਇੱਧਰ ਆ ਜਿਹੜਾ ਵਾ ਉਹ ਜਾਂਦਾ ਵਾ ਜਿਹੜਾ ਇਹ ਰਾਜੂ ਬੇਲੇ ਸਿਸਰੇ ਅਰਬ ਗਾਂਹ ਨੂੰ ਜਾਂਦਾ ਪਾਣੀ ਤੇ ਪਾਣੀ ਦਾ ਜਿਹੜਾ ਵਹਾਅ ਬਹੁਤ ਤੇਜ਼ ਹੈ। ਸੋ ਸਾਡੀ ਸਾਰੇ ਲੋਕਾਂ ਨੂੰ ਬੇਨਤੀ ਆ ਕਿ ਦਰਿਆ ਦੇ ਕੰਢਿਆਂ ਤੇ ਨਾ ਆਇਆ ਜਾਵੇ ਤੇ ਜਿੰਨਾ ਬਚਿਆ ਜਾਂਦਾ ਉਨਾ ਹੀ ਆਪਣੇ ਜੀਵਨ ਵਾਸਤੇ ਜ਼ਰੂਰੀ ਆ ਕਿ ਆਪਾਂ ਦਰਿਆ ਦੇ ਕੰਢਿਆਂ ਤੋਂ ਦੂਰ ਰਹੀਏ। ਸੋ ਇਹ ਵੀਡੀਓ ਕਿਸ ਤਰ੍ਹਾਂ ਦੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।